ਪਾਣੀ ਨਹੀਂ ਗਿਆ।
ਤਸੱਲੀ ਤਾਂ ਕਰਨੀ ਪਊ ਬਾਈ। ਤਸੱਲੀ ਕਰਨੀ ਪਊ। ਬਾਕੀ ਵੀ ਖੜੂਗੀ ਸਾਰੀ। ਤਸੱਲੀ ਤਾਂ ਕਰਨੀ ਪਊ।
ਇਹ ਜਿਹੜੀ ਘਟਨਾ ਘਟੀ ਹੈ, ਬਹੁਤ ਦੁਖਦਾਈ ਘਟਨਾ ਹੈ ਜੀ। ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਗਊਸ਼ਾਲਾ ਦਾ, ਖਾਸ ਕਰਕੇ ਤੂੜੀ ਦਾ ਸ਼ੈੱਡ ਵਗੈਰਾ ਬਹੁਤ ਜ਼ਿਆਦਾ ਮੱਚ ਗਿਆ। ਇਹ ਸ਼ਾਰਟ ਸਰਕਟ ਨਾਲ ਲੱਗਦਾ ਵੀ ਅੱਗ ਲੱਗੀ ਹੋਈ ਹੈ। ਸਾਰੀਆਂ ਸੰਸਥਾਵਾਂ ਪਹੁੰਚੀਆਂ ਹੋਈਆਂ ਨੇਗੀਆਂ, ਫਾਇਰ ਬ੍ਰਿਗੇਡ ਪਹੁੰਚੀ ਹੋਈ ਹੈ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ, ਸਾਰੀਆਂ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ, ਸਾਰੀ ਪਬਲਿਕ ਬਹੁਤ ਜ਼ਿਆਦਾ ਮਾਤਰਾ 'ਚ ਪਹੁੰਚੀ ਹੋਈ ਹੈ ਤੇ ਸਾਰੇ ਆਪਦੇ ਸਹਿਯੋਗ ਕਰ ਰਹੇ ਨੇ। ਕੋਈ JCB ਲੈ ਕੇ ਆ ਰਿਹਾ ਹੈ, ਕੋਈ ਆਪਦੀ ਫਾਇਰ ਬ੍ਰਿਗੇਡ ਲੈ ਕੇ ਆ ਰਿਹਾ ਹੈ। ਹਰ ਇੱਕ ਸੰਸਥਾਵਾਂ ਪੂਰਾ ਸਹਿਯੋਗ ਦੇ ਰਹੀਆਂ ਨੇ। ਲੱਗਦਾ ਵੀ ਜਲਦੀ ਅਸੀਂ ਅੱਗ ਤੇ ਕਾਬੂ ਪਾ ਲਾਂਗੇ।
ਇਹ ਅੱਜ ਸਾਡੇ ਦਿੜ੍ਹਬਾ ਮੰਡੀ ਵਿੱਚ ਬਡਿਆਲਾ ਗਊਸ਼ਾਲਾ ਦੇ ਵਿੱਚ ਅੱਗ ਲੱਗ ਗਈ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਬਿਜਲੀ ਦੇ ਸ਼ਾਰਟ ਨਾਲ ਅੱਗ ਲੱਗੀ ਹੈ। ਸਾਡੇ ਪ੍ਰੇਮੀਆਂ ਨੇ, ਜ਼ਿਮੀਂਦਾਰ ਭਰਾਵਾਂ ਨੇ, ਸਾਡੇ ਜਿੰਨੇ ਵੀ ਪ੍ਰਸ਼ਾਸਨ ਵਾਲੇ, ਜਿੰਨੇ ਵੀ ਸਾਡੇ ਜ਼ਿਮੀਂਦਾਰ ਭਰਾ, ਮੰਡੀ ਵਾਲੇ, ਸਾਡੇ ਮਹਾਜਨ ਲੋਕਾਂ ਨੇ, ਸਭ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਉਹਨਾਂ ਦੇ ਸਹਿਯੋਗ ਨਾਲ ਅੱਗ ਬੁਝਾਈ ਗਈ ਹੈ, ਜਿਹਦੇ ਵਿੱਚ ਸਾਡਾ 2-2.5 ਲੱਖ ਰੁਪਏ ਦੀ ਤੂੜੀ ਜਲ ਗਈ ਤੇ 3 ਕੁ ਲੱਖ ਰੁਪਏ ਦਾ ਸਾਡਾ ਜਿਹੜਾ ਨੁਕਸਾਨ ਹੋਇਆ ਸ਼ੈੱਡ ਦਾ, ਉਹ ਨੁਕਸਾਨ ਹੋ ਗਿਆ। ਅਸੀਂ ਸਾਰੇ ਸੰਸਥਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ। ਸਾਰੀ ਗਊਸ਼ਾਲਾ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵੱਡੀ ਮਿਹਰਬਾਨੀ। ਗਾਹਾਂ ਨੂੰ ਇਹੋ ਜਿਹਾ ਮੰਦਭਾਗੀ ਘਟਨਾ ਨਾ ਵਾਪਰੇ। ਇਸ ਤਾਂ ਇਹ ਕਹਿਣਾ ਹੈ, ਭਗਵਾਨ ਇਹ ਜੀ ਸਾਡੇ ਤੇ ਕਿਰਪਾ ਕੀਤੀ ਹੈ, ਸਭ ਤੇ ਕਰੀ। ਬੜਾ ਰੰਗ ਲਾਤੇ ਭਗਵਾਨ ਨੇ, ਨਾਲ ਦੀ ਨਾਲ ਇੰਦਰ ਦੇਵਤਾ ਵਰਸਿਆ, ਭਾਈਆਂ ਨੇ ਸਹਿਯੋਗ ਦਿੱਤਾ ਪੂਰਾ। ਇਹ ਆਪਣੇ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਚਾਰ ਪੰਜ, ਉਹਨੇ ਅੱਗ ਤੇ ਜਿੰਨੇ ਵੀ ਭੈਣ ਭਾਈ ਦੇ ਸਭ ਨੇ ਪੂਰਾ ਸਹਿਯੋਗ ਦਿੱਤਾ। ਧੰਨਵਾਦ ਸਭ ਦਾ, ਧੰਨਵਾਦ।
ਅਰਦਾਸ ਕਰਦੇ ਹਾਂ ਵੀ ਇਹ ਭਗਵਾਨ ਇਹੋ ਜਿਹੀ ਘਟਨਾ ਨਾ ਵਾਪਰੇ।
ਇਹੀ ਘਟਨਾ ਵਾਪਰੇ।
ਤੇ ਸਾਨੂੰ ਰਾਤ ਪਤਾ ਲੱਗਿਆ, ਕਹਿੰਦੇ ਵੀ ਲਾਈਟ ਚਲੀ ਗਈ। ਅਸੀਂ ਕਿਹਾ ਮਿਸਤਰੀ ਬੁਲਾ ਲਓ। ਮਿਸਤਰੀ ਬੁਲਾਉਣ ਤੇ ਮੈਂ ਕਿਹਾ ਸੁਬਾਹ ਕੰਮ ਕਰਵਾ ਲਾਂਗੇ। ਤੇ ਪਿੰਡ ਨੇ, ਨਗਰ ਨੇ ਤੇ ਪ੍ਰੇਮੀਆਂ ਨੇ, ਭਗਤਾਂ ਨੇ, ਸਾਰੇ ਨਗਰ ਨੇ ਬਹੁਤ ਸਹਿਯੋਗ ਦਿੱਤਾ।
ਨਾਲ
ਫਾਇਰ ਬ੍ਰਿਗੇਡ ਨੇ, ਪੁਲਿਸ ਮੁਲਾਜ਼ਮ ਨੇ, ਜਿੰਨੇ ਵੀ ਸਾਡੇ ਪੁਲਿਸ ਮੁਲਾਜ਼ਮ ਸੀ, ਐਡਮ ਤੇ ਤਹਿਸੀਲਦਾਰ ਤੇ ਸਭ ਨੇ ਜ਼ੋਰ ਲਾਇਆ, SHO ਸਾਹਿਬ ਨੇ ਵੀ, DSP ਸਾਹਿਬ ਨੇ, ਸਾਰੇ ਜਿਹੜੀ ਸੰਸਥਾ, ਸਾਰੇ ਮਨਿੰਦਰ ਪ੍ਰਧਾਨ ਜੀ ਸੀਗੇ, ਸੱਤਾ ਪ੍ਰਧਾਨ ਜੀ ਤੇ ਸਾਡੇ ਬਾਬੂ ਬਾਂਸਲ ਜੀ, ਸਾਰਿਆਂ ਨੇ ਹੀ, ਜਿੰਨੀ ਗਊਸ਼ਾਲਾ ਸੀਗੇ ਸਾਰੇ ਰਲ ਕੇ ਸਭ ਨੇ ਸਾਥ ਦਿੱਤਾ।
ਸਾਡੇ ਸੱਤਾ ਪ੍ਰਧਾਨ ਤੇ ਉਹ ਮਨਿੰਦਰ ਪ੍ਰਧਾਨ, ਮਨਜਿੰਦਰ ਪ੍ਰਧਾਨ, ਸੱਤਾ ਪ੍ਰਧਾਨ ਸੀ, ਦੂਸਰੀਆਂ ਗਊਸ਼ਾਲਾ ਨੇ ਗਊਸ਼ਾਲਾ ਨੇ ਸਾਥ ਦਿੱਤਾ।
ਜ਼ਿਮੀਂਦਾਰਾਂ ਨੇ, ਜਿਨ੍ਹਾਂ ਨੇ ਵੀ, ਸਾਰੇ ਨਗਰ ਨੇ ਸਾਥ ਦਿੱਤਾ। ਬਹੁਤ ਇਹ ਭਗਵਾਨ ਦੀ ਰਾਮ ਜੀ ਵਰਸ ਗਿਆ। ਉਹ ਗਊ ਮਾਤਾ ਦਾ ਇਹ ਅੰਨ ਪਾਣੀ ਹੈਗਾ। ਮਸਾਂ ਲੋਕਾਂ ਦਾ 5-5 ਰੁਪਏ ਇਕੱਠੇ ਕੀਤੇ ਹੋਏ ਨੇਗੇ। ਇਹ ਭਗਵਾਨ ਨੇ ਚਲੋ ਰੱਖਤੀ ਲਾਜ। ਅਸੀਂ ਤਾਂ ਲੱਗੋ।